ਭੈਣ ਚੋ ਮੈਂ ਡਰ। ਤੁਸੀਂ ਨਾਲ ਨਹੀਂ ਜਾਣਾ? ਓ ਛਾਵੇਂ ਖੜ ਜਾਓ ਦੋ ਮਿੰਟ।
ਬਹੁਜਨ ਸਮਾਜ ਪਾਰਟੀ ਜਿੰਦਾਬਾਦ।
ਬਹੁਜਨ ਸਮਾਜ ਪਾਰਟੀ ਵੱਲੋਂ ਪੰਜਾਬ ਸੰਭਾਲੋ ਮੁਹਿੰਮ ਦੇ ਤਹਿਤ ਜੋ ਪੰਜਾਬ ਦੇ ਵਿੱਚ ਹੜ੍ਹ ਪੀੜਤਾਂ ਦੀ ਮਦਦ ਦੇ ਲਈ ਪੂਰੇ ਪੰਜਾਬ ਦੀਆਂ ਬਸਪਾ ਦੀਆਂ ਟੀਮਾਂ ਨੂੰ ਪਿੰਡ ਪੱਧਰ ਤੱਕ ਸਰਗਰਮ ਕੀਤਾ ਗਿਆ, ਉਸੇ ਤਹਿਤ ਅੱਜ ਦਸੂਹਾ ਦੀ ਬਹੁਜਨ ਸਮਾਜ ਪਾਰਟੀ ਦੀ ਲੀਡਰਸ਼ਿਪ ਦੇ ਯਤਨਾਂ ਸਦਕਾ, ਸੰਗਤ ਦੇ ਸਹਿਯੋਗ ਸਦਕਾ ਇੱਕ ਟਰੈਲੀ ਰਾਸ਼ਨ ਦੀ ਸੰਗਤਾਂ ਦੇ ਲਈ ਔਰ ਜਿਹਦੇ ਵਿੱਚ ਕੱਪੜੇ ਵੀ ਆ, ਪਾਣੀ ਵੀ ਆ, ਹੋਰ ਜ਼ਰੂਰੀ ਖਾਣ ਪੀਣ ਵਾਲੀਆਂ ਵਸਤਾਂ ਵੀ ਆ ਔਰ ਇੱਕ ਟਰਾਲੀ ਪਸ਼ੂਆਂ ਦੇ ਲਈ ਚਾਰੇ ਦੀ ਜੋ ਪ੍ਰਬੰਧ ਕੀਤਾ ਸਾਡੀ ਦਸੂਹਾ ਦੀ ਟੀਮ ਨੇ। ਮੈਂ ਪੰਜਾਬ ਬਹੁਜਨ ਸਮਾਜ ਪਾਰਟੀ ਵੱਲੋਂ ਦਸੂਹਾ ਵਿਧਾਨ ਸਭਾ ਹਲਕੇ ਦੇ ਬਸਪਾ ਦੇ ਵਰਕਰਾਂ ਦਾ, ਸੰਗਤਾਂ ਦਾ, ਪੰਜਾਬੀਆਂ ਦਾ ਤਹਿ ਦਿਲੋਂ ਧੰਨਵਾਦ ਕਰਦਾ, ਸ਼ੁਕਰੀਆ ਅਦਾ ਕਰਦਾ ਔਰ ਮੇਰੀ ਬੇਨਤੀ ਹੈ ਸਾਰੇ ਪੰਜਾਬੀਆਂ ਨੂੰ ਕਿ ਡਟ ਕੇ ਬੀਐਸਪੀ ਦੀ ਪੰਜਾਬ ਸੰਭਾਲੋ ਮੁਹਿੰਮ ਦਾ ਹਿੱਸਾ ਬਣੋ ਔਰ ਹੜ੍ਹ ਪੀੜਤਾਂ ਦੀ ਮਦਦ ਦੇ ਲਈ ਆਪਾਂ ਇਸ ਔਖੀ ਘੜੀ 'ਚ ਉਹਨਾਂ ਦੇ ਮੋਢੇ ਨਾਲ ਮੋਢਾ ਲਾ ਕੇ ਖੜੇ ਹੋਈਏ। ਜੈ ਭੀਮ, ਜੈ ਭਾਰਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।